Thank you, Jesus. Thank you, Jesus. Thank you, Jesus. Hallelujah, hallelujah, hallelujah. ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਸਵਰਗ ਦੇ ਵਿੱਚ ਬਿਰਾਜਮਾਨ ਹੋ ਮੇਰੇ ਪਿਤਾ ਪਰਮੇਸ਼ਵਰ। ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੀ ਹਾਂ। ਬਚਨ ਦੇ ਵਿੱਚ ਲਿਖਿਆ ਹੈ, ਸਵਰਗ ਮੇਰਾ ਸਿੰਘਾਸਨ ਤੇ ਪ੍ਰਿਥਵੀ ਮੇਰੇ ਪੈਰ ਰੱਖਣ ਦੀ ਚੌਂਕੀ ਹੈ। ਸੱਚਮੁੱਚ ਮੇਰੇ ਪ੍ਰਭੂ, ਤੁਸੀਂ ਬਹੁਤ ਮਹਾਨ ਆ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਤੁਸੀਂ ਮਨੁੱਖ ਦੇ ਬਣਾਇਆ ਹੋਇਆ ਮੰਦਰਾਂ ਵਿੱਚ ਨਹੀਂ ਵੱਸਦੇ, ਪਰ ਮੇਰੇ ਪਿਆਰੇ ਪ੍ਰਭੂ, ਤੁਸੀਂ ਉਹਨਾਂ ਮੰਦਰਾਂ ਦੇ ਵਿੱਚ ਵੱਸਦੇ ਆ ਮੇਰੇ ਪਿਤਾ ਪਰਮੇਸ਼ਵਰ, ਜਿਹੜੇ ਤੁਸੀਂ ਆਪਣੇ ਹੱਥਾਂ ਦੇ ਨਾਲ ਤਿਆਰ ਕੀਤੇ ਆ। ਔਰ ਤੁਹਾਡਾ ਵਚਨ ਦੱਸਦਾ ਕਿ ਤੁਸੀਂ ਮਨੁੱਖ ਨੂੰ ਜਿੰਦਾ ਹੈਕਲ ਬਣਾਇਆ ਤੇ ਤੁਸੀਂ ਆਪ ਉਹਦੇ ਅੰਦਰ ਵਸਣਾ ਚਾਹੁੰਦੇ ਆ, ਤੁਸੀਂ ਉਹਦੇ ਮਨ ਦੇ ਵਿੱਚ ਰਹਿਣਾ ਚਾਹੁੰਦੇ ਆ। ਮੇਰੇ ਪਿਆਰੇ ਪ੍ਰਭੂ, ਅੱਜ ਅਸੀਂ ਤੁਹਾਨੂੰ ਸੱਦਾ ਦਿੰਨੇ ਮੇਰੇ ਪਿਤਾ ਪਰਮੇਸ਼ਵਰ ਜੀ, ਆਓ ਮੇਰੇ ਪਿਆਰੇ ਪ੍ਰਭੂ, ਸਾਡੇ ਮਨ ਵਿੱਚ ਪਵਿੱਤਰ ਆਤਮਾ ਦੇ ਰਾਹੀਂ ਆਪਣਾ ਡੇਰਾ ਲਾ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਸੱਚਮੁੱਚ ਅਸੀਂ ਬਹੁਤ ਆਨੰਦ ਦੇ ਵਿੱਚ ਆ ਕਿ ਤੁਸੀਂ ਅੱਜ ਵੀ ਸਾਨੂੰ ਜਿਉਂਦਿਆਂ ਰੱਖਿਆ ਮੇਰੇ ਪ੍ਰਭੂ ਜੀ। ਅੱਜ ਫਿਰ ਤੋਂ ਇੱਕ ਨਵਾਂ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਬਖਸ਼ਿਆ ਮੇਰੇ ਪਿਤਾ ਪਰਮੇਸ਼ਵਰ। ਮੈਂ ਦਿਲ ਦੀ ਗਹਿਰਾਈ ਤੋਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡੀ ਮਹਿਮਾ ਸਦਾ ਹੀ ਮੇਰੇ ਜੀਵਨ ਦੇ ਵਿੱਚ ਬਣੀ ਰਵੇ ਮੇਰੇ ਪਿਤਾ ਪਰਮੇਸ਼ਵਰ ਜੀ, ਤੇ ਤੁਹਾਡੀ ਕਿਰਪਾ ਹੁੰਦੀ ਰਵੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਯਿਸੂ ਜੀ ਦੇ ਨਾਮ 'ਚ ਮੇਰੇ ਪਿਤਾ ਪਰਮੇਸ਼ਵਰ, ਅਸੀਂ ਤੁਹਾਡੇ ਸਨਮੁਖ ਹਾਜ਼ਰ ਹੁੰਨੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਸਾਨੂੰ ਸਵੀਕਾਰ ਕਰੋ ਮੇਰੇ ਪਿਆਰੇ ਪ੍ਰਭੂ ਜੀ। ਸਾਡੇ ਮੂੰਹ ਚੋਂ ਨਿਕਲਣ ਵਾਲੇ ਧੰਨਵਾਦ ਦੀਆਂ ਭੇਟਾਂ ਨੂੰ ਆਪਣੀ ਹਜ਼ੂਰੀ ਦੇ ਵਿੱਚ ਪ੍ਰਵਾਨ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਤੁਸੀਂ ਫਿਰ ਤੋਂ ਇੱਕ ਨਵਾਂ ਸਮਾਂ ਸਾਨੂੰ ਬਖਸ਼ਿਆ ਮੇਰੇ ਪਿਤਾ ਪਰਮੇਸ਼ਵਰ ਜੀ, ਤਾਂ ਜੋ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚੋਂ ਆਪਣੀਆਂ ਭੁੱਲਾਂ ਚੁੱਕਾਂ ਦੀ ਮਾਫੀ ਮੰਗ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡੀ ਹਜ਼ੂਰੀ ਦੇ ਵਿੱਚੋਂ ਅਸੀਂ ਰਹਿਮਤ ਨੂੰ ਲੈ ਸਕੀਏ, ਕਿਰਪਾ ਨੂੰ ਲੈ ਸਕੀਏ ਮੇਰੇ ਪਿਤਾ ਪਰਮੇਸ਼ਵਰ। ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ ਇਸ ਸਮੇਂ ਦੇ ਲਈ, ਔਰ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਮੈਨੂੰ ਬਲ ਤੇ ਜ਼ੋਰ ਬਖਸ਼ਣਾ, ਮੈਂ ਇਸ ਸਮੇਂ ਨੂੰ ਸੰਭਾਲ ਸਕਾਂ ਔਰ ਇਸ ਸਮੇਂ ਦਾ ਸਹੀ ਇਸਤੇਮਾਲ ਕਰ ਸਕਾਂ ਪ੍ਰਭੂ ਜੀ, ਜਿੱਦਾਂ ਤੁਸੀਂ ਚਾਹੁੰਦੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਵਰ ਜੀ, ਮੈਂ ਪ੍ਰਾਰਥਨਾ ਕਰਦੀ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਪਾਕ ਰੂਹ ਦੇ ਵਸੀਲੇ ਦੇ ਨਾਲ ਮੇਰੀ ਮਦਦ ਤੇ ਸਹਾਇਤਾ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ, ਕਿ ਅੱਜ ਮੈਂ ਉਹੀ ਪ੍ਰਾਰਥਨਾ ਕਰ ਸਕਾਂ ਜਿਸ ਪ੍ਰਾਰਥਨਾ ਦੀ ਸਾਡੀ ਜ਼ਿੰਦਗੀ ਦੇ ਵਿੱਚ ਜ਼ਰੂਰਤ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡਾ ਪਾਕ ਰੂਹ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡੀ ਦਾਸੀ ਨੂੰ ਸਿਖਾਵੇ ਮੇਰੇ ਪਿਤਾ ਪਰਮੇਸ਼ਵਰ ਜੀ, ਪ੍ਰਾਰਥਨਾ ਕਰਨ ਦੇ ਵਿੱਚ ਆਪਣੀ ਦਾਸੀ ਦੀ ਮਦਦ ਕਰਨਾ ਮੇਰੇ ਪ੍ਰਭੂ।
ਆਪਣੀ ਦਾਸੀ ਦੇ ਗਲੇ ਨੂੰ ਮਸਹ ਕਰਨਾ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੈਂ ਦੁਆ ਮੰਗਦੀ ਹਾਂ, ਹਰ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਦੀ ਖਿਲਾਫਤ ਦੇ ਵਿੱਚ ਸਿਰ ਚੁੱਕਦੀ ਹੈ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਉਹਦਾ ਸਿਰ ਕੁਚਲਿਆ ਜਾਏ। ਐ ਮੇਰੇ ਖੁਦਾਵੰਦ ਖੁਦਾ, ਮੈਂ ਤੁਹਾਡੇ ਸਵਰਗਦੂਤ ਮੰਗਦੀ ਇਸ ਜਗ੍ਹਾ ਦੇ ਉੱਤੇ ਔਰ ਪ੍ਰਾਰਥਨਾ ਕਰਦੀ ਕਿ ਸਵਰਗਦੂਤ ਆਪਣਾ ਡੇਰਾ ਇਸ ਜਗ੍ਹਾ ਤੇ ਲਾਉਣ ਤੇ ਹਰ ਬੁਰੀ ਬਲਾ ਤੋਂ, ਹਰੇਕ ਡਿਸਟਰਬੈਂਸ ਤੋਂ ਸਾਨੂੰ ਬਚਾ ਕੇ ਰੱਖਣ। ਪ੍ਰਭੂ ਜੀ, ਸਾਡਾ ਮਨ ਪੂਰੀ ਤਰ੍ਹਾਂ ਦੇ ਨਾਲ ਪ੍ਰਾਰਥਨਾ ਦੇ ਵਿੱਚ ਜੁੜ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡਾ ਮਨ ਮੇਰੇ ਪ੍ਰਭੂ ਤੁਹਾਡੀ ਹਜ਼ੂਰੀ ਦੇ ਵਿੱਚ ਜੁੜ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਮੇਰੇ ਮਨ ਦੀਆਂ ਡੋਰਾਂ ਨੂੰ ਆਪਣੇ ਪਾਕ ਜਲਾਲੀ ਜ਼ੋਰਾਵਰ ਹੱਥਾਂ ਵਿੱਚ ਲੈ ਲਓ ਮੇਰੇ ਪ੍ਰਭੂ ਜੀ। ਮੇਰੇ ਮਨ ਦੀਆਂ ਡੋਰਾਂ ਮੇਰੇ ਪਿਤਾ ਪਰਮੇਸ਼ਵਰ ਜੀ ਤੁਸੀਂ ਕੰਟਰੋਲ ਕਰੋ ਮੇਰੇ ਪ੍ਰਭੂ ਜੀ। ਮੈਂ ਇੱਧਰ ਉੱਧਰ ਨਾ ਦੌੜਾਂ ਮੇਰੇ ਪ੍ਰਭੂ, ਪਰ ਜਿੱਧਰ ਨੂੰ ਤੁਸੀਂ ਮੇਰੇ ਮਨ ਨੂੰ ਗਾਈਡ ਕਰੋ ਮੇਰੇ ਪ੍ਰਭੂ, ਮੇਰਾ ਮਨ ਉਸੇ ਪਾਸੇ ਜੁੜੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਜੀ, ਮੈਂ ਮਨ ਦੀ ਗੁਲਾਮ ਨਾ ਹੋਵਾਂ ਮੇਰੇ ਪਿਤਾ ਪਰਮੇਸ਼ਵਰ ਜੀ, ਪਰ ਮੇਰਾ ਮਨ ਤੁਹਾਡੀ ਅਧੀਨਗੀ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਮੇਰੇ ਰੂਹ, ਜਿਸਮ, ਜਾਨ ਦੇ ਉੱਤੇ ਆਪਣਾ ਕਬਜ਼ਾ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਆਪਣੇ ਮਨ ਭਾਉਂਦੇ ਤਰੀਕੇ ਦੇ ਨਾਲ ਮੇਰੇ ਪ੍ਰਭੂ ਜੀ ਮੇਰਾ ਇਸਤੇਮਾਲ ਕਰੋ ਮੇਰੇ ਪਿਆਰੇ ਪ੍ਰਭੂ ਜੀ। ਉਹ ਮੇਰੇ ਖੁਦਾਵੰਦ ਖੁਦਾ, ਮੇਰੇ ਮੱਥੇ ਦੇ ਉੱਤੇ ਜੀਵਨ ਦੀ ਮੋਹਰ ਲਾ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਮੂੰਹ ਨੂੰ ਆਪਣੀ ਮਹਿਮਾ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ। ਮੇਰੇ ਮਨ ਨੂੰ ਵਿਅਰਥ ਵੇਖਣ ਤੋਂ, ਵਿਅਰਥ ਸੋਚਣ ਤੋਂ ਮੋੜ ਦਿਓ ਮੇਰੇ ਪ੍ਰਭੂ ਜੀ। ਮੇਰੇ ਮੂੰਹ ਨੂੰ ਵਿਅਰਥ ਬੋਲਣ ਤੋਂ ਮੋੜ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਮੇਰੇ ਪਿਆਰੇ ਪਿਤਾ ਪਰਮੇਸ਼ਵਰ ਜੀ, ਮੇਰੇ ਜਿੰਨੇ ਵੀ ਭੈਣ ਭਰਾ ਇਸ ਵੇਲੇ ਪ੍ਰਾਰਥਨਾ ਦੇ ਵਿੱਚ ਬਣੇ ਹੋਏ ਆ ਮੇਰੇ ਪ੍ਰਭੂ, ਮੈਂ ਉਹਨਾਂ ਦੇ ਲਈ ਤੁਹਾਡਾ ਫੇਵਰ ਮੰਗਦੀ ਹਾਂ ਮੇਰੇ ਪ੍ਰਭੂ ਜੀ। ਉਹਨਾਂ ਦਾ ਮਨ ਪ੍ਰਾਰਥਨਾ ਦੇ ਵਿੱਚ ਲੱਗੇ। ਔਰ ਮੇਰੇ ਪਿਆਰੇ ਪ੍ਰਭੂ ਜੀ, ਜਦੋਂ ਅੱਜ ਪ੍ਰਾਰਥਨਾ ਕੀਤੀ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ, ਸੱਚਮੁੱਚ ਮੇਰੇ ਭੈਣ ਭਰਾ ਅੱਜ ਇਸ ਪ੍ਰਾਰਥਨਾ ਦੇ ਰਾਹੀਂ ਮੇਰੇ ਪ੍ਰਭੂ ਅਸੀਂ ਸਭ ਦੇ ਸਭ ਤੁਹਾਡੀ ਹਜ਼ੂਰੀ ਦੇ ਵਿੱਚੋਂ ਇੱਕ ਵੱਡੀ ਆਸ਼ੀਸ਼ ਨੂੰ ਪ੍ਰਾਪਤ ਕਰੀਏ ਮੇਰੇ ਪਿਤਾ ਪਰਮੇਸ਼ਵਰ ਜੀ। ਪਿਤਾ ਪਰਮੇਸ਼ਵਰ, ਅਸੀਂ ਆਪਣੀਆਂ ਅੱਖਾਂ ਤੁਹਾਡੇ ਵੱਲ ਲਾਈਆਂ ਮੇਰੇ ਪਿਆਰੇ ਪ੍ਰਭੂ। ਸਾਡਾ ਇੱਕੋ ਹੀ ਸਹਾਰਾ ਤੁਸੀਂ ਹੋ ਮੇਰੇ ਪ੍ਰਭੂ ਜੀ। ਬਾਕੀ ਦੁਨੀਆ ਦੇ ਸਹਾਰੇ ਤਾਂ ਸਾਰੇ ਮੇਰੇ ਪਿਤਾ ਪਰਮੇਸ਼ਵਰ ਝੂਠੇ ਤੇ ਨਿਕੰਮੇ ਆ ਮੇਰੇ ਪਿਆਰੇ ਪ੍ਰਭੂ ਜੀ। ਜਿਨ੍ਹਾਂ ਨੇ ਆਪਣੀ ਆਸ ਤੁਹਾਡੇ ਉੱਤੇ ਰੱਖੀ ਮੇਰੇ ਪ੍ਰਭੂ ਜੀ, ਤੁਸੀਂ ਉਹਨਾਂ ਦੀ ਆਸ ਨੂੰ ਸ਼ਰਮਿੰਦਿਆ ਨਹੀਂ ਕੀਤਾ ਮੇਰੇ ਪ੍ਰਭੂ। ਮੈਂ ਧੰਨਵਾਦ ਕਰਦੀ ਮੇਰੇ ਪ੍ਰਭੂ ਜੀ। ਜਿੰਨੇ ਤੁਹਾਡੇ ਵੱਲ ਤੱਕਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਉਹਨਾਂ ਨੂੰ ਸੰਭਾਲਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਅਸੀਂ ਵੀ ਤੁਹਾਡੀ ਹਜ਼ੂਰੀ ਦੇ ਵਿੱਚ ਆਏ ਆ, ਤੁਹਾਡੀ ਪਨਾਹ ਦੇ ਵਿੱਚ ਆਏ ਆ ਮੇਰੇ ਪ੍ਰਭੂ। ਸਾਨੂੰ ਆਪਣੇ ਖੰਭਾਂ ਦੇ ਹੇਠ ਢਕੋ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਆਪਣੀ ਸ਼ਰਨ ਦੇ ਵਿੱਚ ਸਾਨੂੰ ਸਵੀਕਾਰ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ।
ਮੇਰੇ ਪਿਆਰੇ ਪ੍ਰਭੂ, ਅੱਜ ਅਸੀਂ ਪ੍ਰਾਰਥਨਾ ਕਰਦੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਮੇਰੇ ਪ੍ਰਭੂ ਮਿਰਕਲਸ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ, ਸਾਈਨਸ ਐਂਡ ਵੰਡਰਸ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਸਾਡੀ ਜ਼ਿੰਦਗੀ ਦੇ ਵਿੱਚ ਮੌਜਜ਼ਾਤ ਹੋਣ ਮੇਰੇ ਪ੍ਰਭੂ ਜੀ, ਚਿੰਨ੍ਹ ਤੇ ਚਮਤਕਾਰ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ, ਅਦਭੁਤ ਕਾਰਜ ਕਰਨ ਵਾਲੇ, ਅਦਭੁਤ ਕੰਮ ਕਰਨ ਵਾਲੇ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡੇ ਲਈ ਕੁਛ ਵੀ ਅਣਹੋਣਾ ਨਹੀਂ ਆ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਆ ਜੋ ਸਭ ਕੁਛ ਕਰਨ ਦੇ ਲਈ ਸਾਮਰਥੀ ਆ ਔਰ ਸਿਰਫ ਤੁਸੀਂ ਹੀ ਕਰ ਸਕਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਪਿਤਾ ਪਰਮੇਸ਼ਵਰ, ਸਾਡਾ ਭਰੋਸਾ ਤੁਹਾਡੇ ਉੱਤੇ ਆ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ, ਅਸੀਂ ਤੁਹਾਡੇ ਵਚਨ ਦੇ ਵਿੱਚੋਂ ਦੇਖਦੇ ਹਾਂ ਤੁਸੀਂ ਕਿੰਨੇ ਚਿੰਨ੍ਹ ਤੇ ਚਮਤਕਾਰ ਕੀਤੇ ਮੇਰੇ ਪਿਤਾ ਪਰਮੇਸ਼ਵਰ ਜੀ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਮੇਰੇ ਪਿਤਾ ਪਰਮੇਸ਼ਵਰ, ਜਿਨ੍ਹਾਂ ਨੇ ਆਪਣੇ ਆਪ ਨੂੰ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡੇ ਹਵਾਲੇ ਨਹੀਂ ਕੀਤਾ, ਪਰ ਮੇਰੇ ਪ੍ਰਭੂ ਸਿਰਫ ਉਹਨਾਂ ਨੇ ਨਿਹਚਾ ਹੀ ਕੀਤੀ ਸੀਗੀ। ਤੇ ਮੇਰੇ ਪ੍ਰਭੂ ਜੀ, ਤੁਸੀਂ ਇੰਨੇ ਪਿਆਰ ਨਾਲ ਭਰੇ ਹੋਏ ਪਰਮੇਸ਼ਵਰ ਕਿ ਉਹਨਾਂ ਦੀ ਨਿਹਚਾ ਦੇ ਕਰਕੇ ਹੀ ਉਹਨਾਂ ਨੂੰ ਚੰਗੇ ਕਰਤਾ। ਮੇਰੇ ਖੁਦਾਵੰਦ ਖੁਦਾ, ਅਸੀਂ ਤਾਂ ਤੁਹਾਡੇ ਧੀਆਂ ਪੁੱਤਰ ਹਾਂ, ਅਸੀਂ ਆਪਣੀਆਂ ਜਾਨਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਤੁਸੀਂ ਆਪ ਸਾਨੂੰ ਇਸ ਸੰਸਾਰ ਨਾਲੋਂ ਵੱਖਰੇ ਕੀਤਾ ਆ ਤੇ ਜ਼ਰੂਰ ਮੇਰੇ ਪਿਤਾ ਪਰਮੇਸ਼ਵਰ ਜੀ ਤੁਸੀਂ ਇੱਕ ਖਾਸ ਮਕਸਦ ਦੇ ਲਈ, ਖਾਸ ਯੋਜਨਾ ਦੇ ਤਹਿਤ ਤੁਸੀਂ ਸਾਨੂੰ ਵੱਖਰਿਆਂ ਕੀਤਾ। ਔਰ ਮੈਂ ਯਕੀਨ ਕਰਦੀ ਹਾਂ ਮੇਰੇ ਪ੍ਰਭੂ ਜੀ ਕਿ ਦੂਜਿਆਂ ਦੇ ਨਾਲੋਂ ਵੱਧ ਮੇਰੇ ਪਿਤਾ ਪਰਮੇਸ਼ਵਰ ਜੀ ਤੁਸੀਂ ਸਾਡੇ ਲਈ ਮੇਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ ਤੁਸੀਂ ਪ੍ਰੋਵਾਈਡ ਕਰਨ ਵਾਲੇ ਆ, ਤੁਸੀਂ ਸਾਨੂੰ ਮੇਰੇ ਪ੍ਰਭੂ ਛੂਹਣ ਵਾਲੇ ਆ, ਔਰ ਮੇਰੇ ਪ੍ਰਭੂ ਤੁਸੀਂ ਸਾਨੂੰ ਚਿੰਨ੍ਹ ਤੇ ਚਮਤਕਾਰ ਦੇਣ ਵਾਲੇ ਪਰਮੇਸ਼ਵਰ ਆ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਅਸੀਂ ਚਿੰਨ੍ਹ ਤੇ ਚਮਤਕਾਰਾਂ ਦੇ ਉੱਤੇ ਯਕੀਨ ਨਹੀਂ ਕਰਦੇ, ਪਰ ਮੇਰੇ ਪ੍ਰਭੂ ਅਸੀਂ ਤੁਹਾਡੇ ਉੱਤੇ ਯਕੀਨ ਕਰਦੇ ਹਾਂ, ਕਿਉਂਕਿ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਚਿੰਨ੍ਹਾਂ ਤੇ ਚਮਤਕਾਰਾਂ ਨੂੰ ਜਨਮ ਦੇਣ ਦੇ ਲਈ ਸਾਮਰਥੀ ਹੈ ਮੇਰੇ ਪਿਆਰੇ ਪ੍ਰਭੂ ਜੀ। ਐ ਮੇਰੇ ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਹਾਂ ਹਰੇਕ ਉਹ ਡਿਸਟਰਬੈਂਸ, ਹਰ ਤਰ੍ਹਾਂ ਦੀ ਉਹ ਪ੍ਰੋਬਲਮ ਜਿਹੜੀ ਇਸ ਪ੍ਰਾਰਥਨਾ ਦੇ ਵਿੱਚ ਰੁਕਾਵਟ ਬਣੇ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਦੂਰ ਹੋ ਜਾਏ। ਆਓ ਮੇਰੇ ਖੁਦਾਵੰਦ ਖੁਦਾ, ਅੱਜ ਆਪਣੇ ਸੁਪਰ ਨੈਚੁਰਲ ਕੰਮਾਂ ਨੂੰ ਮੇਰੇ ਪਿਤਾ ਪਰਮੇਸ਼ਵਰ ਜੀ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪੂਰਾ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਅੱਜ ਉਸ ਤਰੀਕੇ ਦੇ ਨਾਲ ਮਿਰਕਲਸ ਹੋ ਜਾਣ ਮੇਰੇ ਪ੍ਰਭੂ ਜਿੱਦਾਂ ਪਵਿੱਤਰ ਬਾਈਬਲ ਦੇ ਵਿੱਚ ਹੋਏ ਆ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ ਉੱਦਾਂ ਹੀ ਸਾਈਨਸ ਸਾਡੀ ਲਾਈਫ ਦੇ ਵਿੱਚ ਹੋਣ ਮੇਰੇ ਪ੍ਰਭੂ, ਜਿੱਦਾਂ ਅਸੀਂ ਬਾਈਬਲ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਤੁਹਾਡੇ ਨਿਸ਼ਾਨ ਤੇ ਅਦਭੁਤ ਕੰਮ ਦੇਖਦੇ ਆ ਮੇਰੇ ਪ੍ਰਭੂ। ਅਸੀਂ ਤੁਹਾਡੇ ਧੀਆਂ ਪੁੱਤਰ ਹਾਂ ਮੇਰੇ ਪ੍ਰਭੂ ਜੀ, ਸਾਡੀ ਜ਼ਿੰਦਗੀ ਦੇ ਵਿੱਚ ਵੀ ਆਪਣੇ ਕੰਮਾਂ ਨੂੰ ਪੂਰਿਆਂ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ।
ਪ੍ਰਭੂ ਜੀ, ਅਸੀਂ ਅੱਜ ਜਿਹੜੇ ਚਮਤਕਾਰ ਮੰਗਦੇ ਆ ਮੇਰੇ ਪ੍ਰਭੂ, ਤੁਹਾਨੂੰ ਪਰਖਣ ਦੇ ਲਈ ਨਹੀਂ ਮੇਰੇ ਪਿਤਾ ਪਰਮੇਸ਼ਵਰ ਜੀ, ਪਰ ਮੇਰੇ ਪ੍ਰਭੂ ਬਹੁਤਿਆਂ ਨੂੰ ਇਹਨਾਂ ਦੀ ਜ਼ਰੂਰਤ ਆ, ਸਾਨੂੰ ਇਹਨਾਂ ਦੀ ਜ਼ਰੂਰਤ ਆ ਮੇਰੇ ਪ੍ਰਭੂ ਜੀ। ਔਰ ਤੁਸੀਂ ਮੌਜਜ਼ਾਤ ਕਰਨ ਦੇ ਲਈ ਸਾਮਰਥੀ ਪਰਮੇਸ਼ਵਰ ਆ ਮੇਰੇ ਪ੍ਰਭੂ। ਅਸੀਂ ਇਹਨਾਂ ਮੌਜਜ਼ਿਆਂ ਨੂੰ ਮੇਰੇ ਪ੍ਰਭੂ ਜੀ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀ ਦੇ ਲਈ ਮੰਗਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ, ਤੁਹਾਡੀ ਆਸ਼ੀਸ਼ ਦੇ ਰੂਪ ਦੇ ਵਿੱਚ ਮੰਗਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਤੁਹਾਡੇ ਵਚਨ ਦੇ ਵਿੱਚੋਂ ਅਸੀਂ ਦੇਖਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਪਾਣੀ ਨੂੰ ਮੈ ਦੇ ਵਿੱਚ ਬਦਲ ਦਿੱਤਾ। ਮੇਰੇ ਪ੍ਰਭੂ, ਤੁਸੀਂ ਉਸ ਇੱਕ ਸਿੰਪਲ ਪਾਣੀ ਨੂੰ ਮੇਰੇ ਪਿਤਾ ਪਰਮੇਸ਼ਵਰ ਜੀ, ਪ੍ਰਭੂ ਯਿਸੂ ਮਸੀਹ ਜੀ, ਤੁਸੀਂ ਉਸ ਪਾਣੀ ਨੂੰ ਵਾਈਨ ਦੇ ਵਿੱਚ ਕਨਵਰਟ ਕਰ ਦਿੱਤਾ। ਸੱਚਮੁੱਚ ਅੱਜ ਵੀ ਮੇਰੇ ਪ੍ਰਭੂ ਤੁਸੀਂ ਮੌਜਾਤ ਕਰਨ ਦੇ ਲਈ ਸਾਮਰਥੀ ਹੋ, ਹਾਜ਼ਰ ਹੋ ਮੇਰੇ ਪ੍ਰਭੂ ਜੀ। ਮੈਂ ਪ੍ਰਾਰਥਨਾ ਕਰਦੀ ਮੇਰੇ ਪ੍ਰਭੂ, ਅੱਜ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੀ ਮੇਰੇ ਪਿਤਾ ਪਰਮੇਸ਼ਵਰ ਜੀ, ਜਿਹੜੀਆਂ ਚੀਜ਼ਾਂ ਖਤਮ ਹੋ ਚੁੱਕੀਆਂ ਆ ਔਰ ਉਹਨਾਂ ਦੀ ਥਾਂ ਤੇ ਮੇਰੇ ਪ੍ਰਭੂ ਜਿਹੜੇ ਸਬਸਟੀਟਿਊਟ ਅਸੀਂ ਇਸਤੇਮਾਲ ਕਰ ਰਹੇ ਹਾਂ ਮੇਰੇ ਪ੍ਰਭੂ ਜੀ, ਜਿਹੜੀਆਂ ਚੀਜ਼ਾਂ ਦਾ ਅਸੀਂ ਇਸਤੇਮਾਲ ਕਰ ਰਹੇ ਹਾਂ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਉਹਨਾਂ ਚੀਜ਼ਾਂ ਨੂੰ, ਉਹਨਾਂ ਸਬਸਟੀਟਿਊਟ ਨੂੰ ਛੂਹ ਕੇ ਮੇਰੇ ਪਿਤਾ ਪਰਮੇਸ਼ਵਰ ਜੀ ਉਹਨਾਂ ਨੂੰ ਸਪੈਸ਼ਲ ਬਣਾ ਦਿਓ ਮੇਰੇ ਪ੍ਰਭੂ। ਜਿੱਦਾਂ ਇੱਕ ਸਧਾਰਨ ਪਾਣੀ ਨੂੰ ਪ੍ਰਭੂ ਯਿਸੂ ਮਸੀਹ ਜੀ ਨੇ ਵਾਈਨ ਦੇ ਵਿੱਚ ਕਨਵਰਟ ਕਰ ਦਿੱਤਾ, ਅੱਜ ਮੇਰੀ ਜ਼ਿੰਦਗੀ ਦੇ ਵਿੱਚ ਪਈ ਹੋਈ ਹਰੇਕ ਸਧਾਰਨ ਚੀਜ਼, ਅੱਜ ਮੇਰੀ ਜ਼ਿੰਦਗੀ ਦੇ ਵਿੱਚ ਉਹ ਚੀਜ਼ ਜਿਹੜੀ ਖਤਮ ਹੋ ਚੁੱਕੀ ਆ, ਪਰ ਉਹਦੀ ਜਗ੍ਹਾ ਤੇ ਜੋ ਵੀ ਸਾਦੀਆਂ ਚੀਜ਼ਾਂ, ਜੋ ਵੀ ਥੋੜ੍ਹੀਆਂ ਚੀਜ਼ਾਂ ਮੇਰੀ ਜ਼ਿੰਦਗੀ 'ਚ ਪਈਆਂ ਆ ਮੇਰੇ ਪਿਆਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਉਹ ਖਾਸ ਹੋ ਜਾਣ। ਉਹ ਖਤਮ ਹੋਈ ਚੀਜ਼ 7 ਗੁਣਾ ਮੇਰੀ ਜ਼ਿੰਦਗੀ ਦੇ ਵਿੱਚ ਵਾਪਸ ਆ ਜਾਏ, ਜਿਹੜੀ ਪਰਮੇਸ਼ਵਰ ਦੇ ਵੱਲੋਂ ਤੇ ਪਰਮੇਸ਼ਵਰ ਨੂੰ ਚੰਗੀ ਲੱਗਣ ਵਾਲੀ ਆ। ਐ ਮੇਰੇ ਖੁਦਾਵੰਦ ਖੁਦਾ, ਅੱਜ ਮੇਰੀ ਜ਼ਿੰਦਗੀ ਦੇ ਵਿੱਚ ਵੀ ਮੇਰੇ ਪ੍ਰਭੂ ਮੇਰੇ ਅੰਦਰ ਪਿਆ ਹੋਇਆ ਸਾਦਾ ਪਾਣੀ ਮੇਰੇ ਪ੍ਰਭੂ ਜੀ ਉਹ ਪਵਿੱਤਰ ਮੈ ਬਣ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਇੱਕ ਖਾਸ ਮਕਸਦ ਬਣ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੈਂ ਤੁਹਾਡੇ ਇਸ ਚਮਤਕਾਰ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੇਖਾਂ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਮੇਰੇ ਘਰ ਦੇ ਵਿੱਚ ਪਈ ਹੋਈ, ਸਾਡੇ ਘਰਾਂ ਦੇ ਵਿੱਚ ਪਈਆਂ ਹੋਈਆਂ ਉਹ ਚੀਜ਼ਾਂ ਜਿਹੜੀਆਂ ਸਾਨੂੰ ਖਤਮ ਹੋਈਆਂ ਨਜ਼ਰ ਆਉਂਦੀਆਂ ਆ, ਪ੍ਰਭੂ ਤੁਸੀਂ ਤੇ ਹਾਜ਼ਰ ਤੇ ਨਾਜ਼ਰ ਪਰਮੇਸ਼ਵਰ ਆ। ਤੁਸੀਂ ਤਾਂ ਕਦੀ ਵੀ ਮੇਰੇ ਪ੍ਰਭੂ ਜੀ ਇਹੋ ਜਿਹਾ ਸਮਾਂ ਨਹੀਂ ਕਿ ਤੁਸੀਂ ਊਂਘਦੇ ਹੋਵੋ, ਤੁਸੀਂ ਸੌਂਦੇ ਹੋਵੋ, ਤੁਸੀਂ ਤਾਂ ਆਲ ਦਾ ਟਾਈਮ ਅਵੇਲੇਬਲ ਆ ਮੇਰੇ ਪ੍ਰਭੂ। ਤੇ ਅੱਜ ਮੈਂ ਪ੍ਰਾਰਥਨਾ ਕਰਦੀ ਮੇਰੇ ਪ੍ਰਭੂ ਤੁਸੀਂ ਬਰਕਤਾਂ ਦਿਓ ਮੇਰੇ ਪ੍ਰਭੂ ਸਾਡੇ ਘਰਾਂ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਜੀ, ਆਪਣੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਆਪਣੀਆਂ ਰਹਿਮਤਾਂ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਜਿੰਨਾ ਘਰਾਂ ਦੇ ਵਿੱਚ ਕੁਛ ਵੀ ਨਹੀਂ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪ੍ਰਭੂ, ਜਿਹੜੇ ਤੁਹਾਡੇ ਉੱਤੇ ਭਰੋਸਾ ਰੱਖਦੇ, ਅੱਜ ਉਹਨਾਂ ਦੇ ਘਰਾਂ 'ਚ ਮਿਰਕਲ ਹੋ ਜਾਣ ਪ੍ਰਭੂ ਯਿਸੂ ਜੀ ਦੇ ਨਾਮ 'ਚ।
ਮੇਰੇ ਪ੍ਰਭੂ, ਅੱਜ ਉਹਨਾਂ ਦੇ ਘਰ ਘਰ ਅਨਾਜ ਦੇ ਨਾਲ ਭਰ ਜਾਣ ਮੇਰੇ ਪ੍ਰਭੂ ਜੀ। ਅੱਜ ਉਹਨਾਂ ਦੇ ਘਰ ਖਾਣ ਵਾਲੀਆਂ ਚੀਜ਼ਾਂ ਦੇ ਨਾਲ ਭਰ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਉਹਨਾਂ ਦੇ ਜ਼ਰੂਰਤ ਦੀਆਂ ਚੀਜ਼ਾਂ ਮੇਰੇ ਪ੍ਰਭੂ ਉਹਨਾਂ ਨੂੰ ਮੁਹੱਈਆ ਕਰਵਾ ਦਿਓ ਮੇਰੇ ਪ੍ਰਭੂ। ਔਰ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਉਹ ਹੈਰਾਨ ਹੋ ਕੇ ਮੇਰੇ ਪ੍ਰਭੂ ਤੁਹਾਡੇ ਮੌਜਜ਼ੇ ਨੂੰ ਤੱਕਣ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਪ੍ਰਭੂ ਉਹ ਵੱਡੇ ਉਤਸ਼ਾਹ ਦੇ ਨਾਲ ਤੁਹਾਡੀ ਮਹਿਮਾ ਕਰਨ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਤੁਸੀਂ ਤੇ ਅੰਨੇ ਬੋਲਿਆਂ ਨੂੰ ਮੇਰੇ ਪਿਤਾ ਪਰਮੇਸ਼ਵਰ ਦੇਖਣ ਤੇ ਸੁਣਨ ਲਾ ਦਿੱਤਾ, ਗੂੰਗਿਆਂ ਨੂੰ ਤੁਸੀਂ ਬੋਲਣ ਲਾ ਦਿੱਤਾ, ਅੰਨਿਆਂ ਨੂੰ ਤੁਸੀਂ ਦੇਖਣ ਲਾ ਦਿੱਤਾ। ਮੇਰੇ ਪਿਤਾ ਪਰਮੇਸ਼ਵਰ, ਅੱਜ ਮੈਂ ਪ੍ਰਾਰਥਨਾ ਕਰਦੀ, ਐਡਾ ਜ਼ਬਰਦਸਤ ਮੌਜਜ਼ਾ ਕਰੋ ਮੇਰੇ ਪਿਤਾ ਪਰਮੇਸ਼ਵਰ ਕਿ ਉਹ ਬਰਕਤਾਂ ਜਿਹੜੀਆਂ ਤੁਸੀਂ ਸਾਡੇ ਲਈ ਠਹਿਰਾਈਆਂ ਆ, ਉਹ ਪਲੈਨਿੰਗਸ ਜਿਹੜੀਆਂ ਤੁਸੀਂ ਸਾਡੇ ਲਈ ਠਹਿਰਾਈਆਂ ਆ, ਜਿਹੜੀਆਂ ਸਾਨੂੰ ਅਜੇ ਤੱਕ ਨਜ਼ਰ ਨਹੀਂ ਆ ਰਹੀਆਂ, ਜਿਹੜੇ ਸਾਡਾ ਆਤਮਿਕ ਅੰਧਰਾਤਾ ਆ, ਜਾਂ ਜਿਨ੍ਹਾਂ ਦੇ ਅੰਦਰ ਮੇਰੇ ਪ੍ਰਭੂ ਜੀ ਫਿਜ਼ੀਕਲੀ ਜਿਹੜੇ ਬਲਾਈਂਡ ਆ, ਜਿਹੜੇ ਬਲਾਈਂਡਨੈਸ ਦੇ ਅੰਦਰ ਆ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪਿਤਾ ਪਰਮੇਸ਼ਵਰ ਜੀ ਸਾਡੀਆਂ ਅੱਖਾਂ ਨੂੰ ਛੂਹ ਲਵੋ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਤੁਹਾਡੀਆਂ ਬਰਕਤਾਂ ਨੂੰ ਜਿਹੜੀਆਂ ਤੁਸੀਂ ਸਾਡੇ ਲਈ ਠਹਿਰਾਈਆਂ ਸੀ ਉਹਨਾਂ ਨੂੰ ਦੇਖ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਸਾਨੂੰ ਨਜ਼ਰ ਆਉਣ ਮੇਰੇ ਪ੍ਰਭੂ। ਔਰ ਹਰੇਕ ਉਹ ਗੂੰਗਾਪਨ ਜਿਹੜਾ ਸਾਡੇ ਮੂੰਹ ਦੇ ਉੱਤੇ ਰਾਜ ਕਰਦਾ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਜਾਂਦਾ ਰਹੇ ਮੇਰੇ ਪ੍ਰਭੂ। ਸਾਡੇ ਹੋਠਾਂ ਨੂੰ ਛੂਹ ਲਓ, ਸਾਡੇ ਮੂੰਹ ਨੂੰ ਛੂਹ ਲਓ ਮੇਰੇ ਪ੍ਰਭੂ ਜੀ, ਸਾਡੇ ਮੂੰਹ ਖੁੱਲ ਜਾਣ ਤੁਹਾਡੀ ਮਹਿਮਾ ਦੇ ਲਈ ਮੇਰੇ ਪਿਤਾ ਪਰਮੇਸ਼ਵਰ। ਅਸੀਂ ਤੁਹਾਡੀ ਮਹਿਮਾ ਨੂੰ ਮੇਰੇ ਪਿਤਾ ਪਰਮੇਸ਼ਵਰ ਇਸ ਜੱਗ ਦੇ ਵਿੱਚ ਨਵੇਂ ਗੀਤਾਂ ਦੇ ਰੂਪ ਦੇ ਵਿੱਚ ਬਿਆਨ ਕਰੀਏ, ਗਵਾਹੀਆਂ ਦੇ ਰੂਪ ਦੇ ਵਿੱਚ ਬਿਆਨ ਕਰੀਏ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡਾ ਗੂੰਗਾਪਨ ਜਾਂਦਾ ਰਹੇ ਮੇਰੇ ਪ੍ਰਭੂ, ਫਿਜ਼ੀਕਲੀ ਗੂੰਗਾਪਨ ਵੀ ਜਾਂਦਾ ਰਹੇ ਮੇਰੇ ਪ੍ਰਭੂ ਜੀ, ਔਰ ਆਤਮਿਕ ਗੂੰਗਾਪਨ ਵੀ ਜਾਂਦਾ ਰਹੇ ਮੇਰੇ ਪ੍ਰਭੂ ਜੀ। ਉਹ ਮੇਰੇ ਪਿਆਰੇ ਪ੍ਰਭੂ ਸਰੀਰਕ ਤੌਰ ਤੇ ਅੰਨਾਪਨ ਵੀ ਜਾਂਦਾ ਰਹੇ ਔਰ ਆਤਮਿਕ ਤਰੀਕੇ ਦਾ ਅੰਨਾਪਨ ਵੀ ਸਾਡੇ ਤੋਂ ਦੂਰ ਹੋ ਜਾਏ ਮੇਰੇ ਪ੍ਰਭੂ। ਸਾਨੂੰ ਆਤਮਿਕ ਅਤੇ ਸਰੀਰਕ ਸੁਜਾਖੇ ਬਣਾਓ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਸਭ ਕੁਝ ਕਰਨ ਦੇ ਲਈ ਸਾਮਰਥੀ ਆ ਮੇਰੇ ਪਿਆਰੇ ਪ੍ਰਭੂ। ਸਾਨੂੰ ਤੁਹਾਡੀਆਂ ਬਰਕਤਾਂ ਨਜ਼ਰ ਆਉਣ, ਸਾਨੂੰ ਤੁਹਾਡੀਆਂ ਪਲੈਨਿੰਗਸ ਨਜ਼ਰ ਆਉਣ ਮੇਰੇ ਪਿਤਾ ਪਰਮੇਸ਼ਵਰ। ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਤੁਹਾਡੇ ਰੂਹ ਦੇ ਦੁਆਰਾ ਔਰ ਤੁਹਾਡੇ ਸਾਮਰਥ ਦੇ ਦੁਆਰਾ ਪ੍ਰਭੂ ਯਿਸੂ ਮਸੀਹ ਜੀ ਨੇ 38 ਵਰਿਆਂ ਦੇ ਰੋਗੀ ਨੂੰ ਛੂਹ ਕੇ ਚੰਗਿਆਂ ਕਰ ਦਿੱਤਾ, ਸ਼ਬਦ ਦੇ ਨਾਲ ਚੰਗਿਆਂ ਕਰ ਦਿੱਤਾ, ਜਿਹਦਾ ਕੋਈ ਸਹਾਰਾ ਨਹੀਂ ਸੀ, ਜਿਹੜਾ ਕਿੰਨੇ ਲੰਬੇ ਸਮੇਂ ਤੋਂ ਉਸ ਪਾਣੀ ਦੇ ਕੰਢੇ ਤੇ ਬੈਠਾ ਹੋਇਆ ਸੀਗਾ ਜਿਸ ਪਾਣੀ ਦੇ ਵਿੱਚ ਉਤਰਨ ਦੇ ਨਾਲ ਉਹ ਚੰਗਾ ਹੋ ਸਕਦਾ ਸੀਗਾ, ਪਰ ਕੋਈ ਉਹਦੀ ਮਦਦ ਕਰਨ ਵਾਲਾ ਨਹੀਂ ਸੀ। ਐ ਮੇਰੇ ਖੁਦਾਵੰਦ ਖੁਦਾ, ਅੱਜ ਮੈਂ ਪ੍ਰਾਰਥਨਾ ਕਰਦੀ ਹਾਂ ਜਿਹੜੇ ਭੈਣ ਭਰਾ ਬਹੁਤ ਲੰਬੇ ਸਮੇਂ ਤੋਂ ਮੇਰੇ ਪਿਤਾ ਪਰਮੇਸ਼ਵਰ ਜੀ ਆਪਣੀ ਬਰਕਤ ਦੇ ਬੂਹੇ ਤੇ ਖਲੋਤੇ ਆ, ਪਰ ਕੋਈ ਉਹਨਾਂ ਦੀ ਮਦਦ ਕਰਨ ਵਾਲਾ ਨਜ਼ਰ ਨਹੀਂ ਆਉਂਦਾ। ਐ ਮੇਰੇ ਖੁਦਾਵੰਦ ਖੁਦਾ, ਉਹ ਭੈਣ ਭਰਾ ਮੇਰੇ ਪਿਆਰੇ ਪ੍ਰਭੂ ਜਿਨ੍ਹਾਂ ਨੂੰ ਬਰਕਤ ਤਾਂ ਨਜ਼ਰ ਆਉਂਦੀ ਆ, ਪਰ ਮੇਰੇ ਪ੍ਰਭੂ ਉਹ ਬਰਕਤ ਨੂੰ ਛੂਹ ਨਹੀਂ ਸਕਦੇ ਮੇਰੇ ਪਿਤਾ ਪਰਮੇਸ਼ਵਰ ਜੀ, ਅੱਜ ਮੈਂ ਪ੍ਰਾਰਥਨਾ ਕਰਦੀ ਹਾਂ ਉਸ 38 ਵਰਿਆਂ ਦੇ ਰੋਗੀ ਦੇ ਵਾਂਗ ਮੇਰੇ ਪਿਤਾ ਪਰਮੇਸ਼ਵਰ ਜੀ ਆਪਣੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਆਪਣੇ ਸ਼ਬਦ ਦੇ ਰਾਹੀਂ ਚਮਤਕਾਰ ਕਰ ਦਿਓ ਮੇਰੇ ਪ੍ਰਭੂ।
ਉਹ ਲੋਕ ਆਪਣੀ ਸ਼ਿਫਾ ਨੂੰ ਲੈ ਲੈਣ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਲੋਕ ਆਪਣੀ ਬਰਕਤ ਨੂੰ ਲੈ ਲੈਣ ਮੇਰੇ ਪ੍ਰਭੂ ਜੀ, ਔਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਲੱਗੀ ਹੋਈ ਉਹ ਪੁਰਾਣੀ ਵਰਿਓ ਵਰੀ ਜਿਹੜੀ ਰੁਕਾਵਟ ਆ, ਉਹ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ ਦੂਰ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਮੈਂ ਯਕੀਨ ਕਰਦੀ ਹਾਂ ਕਿ ਮਾਇਨੇ ਨਹੀਂ ਰੱਖਦਾ ਬਿਮਾਰੀ ਕਿੰਨੇ ਸਾਲ ਪੁਰਾਣੀ ਆ, ਮਾਇਨੇ ਨਹੀਂ ਰੱਖਦਾ ਸਾਡੀ ਰੁਕਾਵਟ ਕਿੰਨੇ ਸਾਲਾਂ ਤੋਂ ਬਣੀ ਹੋਈ ਆ, ਮਾਇਨੇ ਨਹੀਂ ਰੱਖਦਾ ਅਸੀਂ ਕਿੰਨੇ ਵਰਿਆਂ ਤੋਂ ਹਾਰ ਦੇ ਵਿੱਚ ਚੱਲ ਰਹੇ ਆ, ਮਾਇਨੇ ਨਹੀਂ ਰੱਖਦਾ ਸਾਡੀਆਂ ਸਮੱਸਿਆਵਾਂ ਕਿੰਨੀਆਂ ਲੰਬੀਆਂ ਆ, ਪਰ ਮਾਇਨੇ ਰੱਖਦਾ ਕਿ ਅੱਜ ਮੇਰਾ ਪਰਮੇਸ਼ਵਰ ਮੇਰੀ ਜ਼ਿੰਦਗੀ ਦੇ ਵਿੱਚ ਆ। ਮੇਰੇ ਲਈ ਇਹੀ ਸਭ ਤੋਂ ਵੱਧ ਮਾਇਨੇ ਕਰਦਾ ਆ ਕਿ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਅੱਜ ਤੁਸੀਂ ਰੁਕਾਵਟਾਂ ਨੂੰ ਹਟਾਉਣ ਵਾਲੇ ਪ੍ਰਭੂ ਜੀ ਸਾਡੇ ਅੰਗ ਸੰਗ ਤੇ ਸਾਡੇ ਨਾਲ ਆ, ਸ਼ਿਫਾ ਦੇਣ ਵਾਲੇ ਪਰਮੇਸ਼ਵਰ ਸਾਡੇ ਨਾਲ ਆ, ਸਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਵਾਲੇ ਪ੍ਰਭੂ ਜੀ ਸਾਡੇ ਨਾਲ ਆ। ਐ ਮੇਰੇ ਖੁਦਾਵੰਦ ਖੁਦਾ, ਉਸ 38 ਵਰਿਆਂ ਦੇ ਰੋਗੀ ਦੇ ਵਾਂਗ ਮੇਰੇ ਪ੍ਰਭੂ ਜੀ ਅੱਜ ਸਾਡੀ ਜ਼ਿੰਦਗੀ ਦੀ ਹਰ ਰੁਕਾਵਟ ਨੂੰ ਦੂਰ ਕਰ ਦਿਓ। ਅੱਜ ਸਾਡੀ ਜ਼ਿੰਦਗੀ ਦੀ ਹਰ ਬਿਮਾਰੀ ਤੋਂ ਸਾਨੂੰ ਸ਼ਿਫਾ ਦੇ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਉਹ ਰੁਕੀਆਂ ਹੋਈਆਂ ਜਿਹੜੀਆਂ ਬਰਕਤਾਂ ਆ, ਜਿਹੜੀਆਂ ਬਹੁਤ ਪੁਰਾਣੇ ਸਮੇਂ ਤੋਂ ਰੁਕੀਆਂ ਹੋਈਆਂ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਸਾਨੂੰ ਮੇਰੇ ਪਿਤਾ ਪਰਮੇਸ਼ਵਰ ਤੁਹਾਡੀ ਕਿਰਪਾ ਅਤੇ ਤੁਹਾਡੇ ਅਨੁਗ੍ਰਹਿ ਦੇ ਨਾਲ ਮਿਲ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਤੁਸੀਂ ਸਭ ਕੁਝ ਕਰਨ ਦੇ ਲਈ ਸਾਮਰਥੀ ਆ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ, ਇੱਕ ਤੁਸੀਂ ਤੇ ਉਹ ਜਿਹਦੇ ਉੱਤੇ ਭਰੋਸਾ ਰੱਖਣ ਦੇ ਨਾਲ ਮਨੁੱਖ ਸ਼ਰਮਿੰਦਾ ਨਹੀਂ ਹੁੰਦਾ। ਔਰ ਮੇਰੇ ਪ੍ਰਭੂ, ਅੱਜ ਅਸੀਂ ਭਰੋਸਾ ਰੱਖਿਆ ਆ ਕਿ ਅੱਜ ਸਾਡੀ ਜ਼ਿੰਦਗੀ ਦੇ ਵਿੱਚ ਜ਼ਰੂਰ ਮਿਰਕਲ ਹੋਣਗੇ, ਮੌਜਜ਼ਾਤ ਹੋਣਗੇ। ਅੱਜ ਸਾਡੀ ਜ਼ਿੰਦਗੀ ਦੇ ਵਿੱਚ, ਅੱਜ ਸਾਡੇ ਜਿਸਮ ਦੇ ਅੰਦਰ ਮੌਜਜ਼ੇ ਹੋਣਗੇ, ਅੱਜ ਸਾਡੇ ਘਰ ਦੇ ਅੰਦਰ ਮੌਜਜ਼ੇ ਹੋਣਗੇ, ਅੱਜ ਸਾਡੇ ਪਰਿਵਾਰ ਦੇ ਅੰਦਰ ਮੌਜਜ਼ੇ ਹੋਣਗੇ, ਅੱਜ ਸਾਡੀ ਬਿਜ਼ਨਸ ਦੇ ਅੰਦਰ, ਸਾਡੀ ਜੌਬ ਦੇ ਅੰਦਰ ਮੌਜਜ਼ੇ ਹੋਣਗੇ। ਸੱਚਮੁੱਚ ਮੇਰੇ ਪ੍ਰਭੂ, ਤੁਸੀਂ ਮੌਜਜ਼ੇ ਕਰਨ ਵਾਲੇ ਪਰਮੇਸ਼ਵਰ ਆ। ਮੇਰੇ ਪ੍ਰਭੂ ਪਿਤਾ ਪਰਮੇਸ਼ਵਰ, ਤੁਸੀਂ ਅਜੀਬ ਤੇ ਅਦਭੁਤ ਕੰਮ ਕਰਨ ਵਾਲੇ ਪਰਮੇਸ਼ਵਰ ਆ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਖੁਦਾਵੰਦ ਖੁਦਾ, ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ, ਤੁਸੀਂ ਸਾਨੂੰ ਆਪਣੇ ਨੇੜੇ ਲਾ ਲਿਆ ਮੇਰੇ ਪ੍ਰਭੂ, ਤੁਸੀਂ ਸਾਨੂੰ ਆਪਣੇ ਧੀਆਂ ਪੁੱਤਰ ਬਣਾ ਲਿਆ ਮੇਰੇ ਪ੍ਰਭੂ ਜੀ, ਤੁਸੀਂ ਸਾਨੂੰ ਸ਼ਾਹੀ ਘਰਾਣੇ ਦੇ ਵਾਰਸ ਬਣਾ ਲਿਆ ਮੇਰੇ ਪ੍ਰਭੂ। ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੀ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪ੍ਰਭੂ, ਤੁਹਾਡੇ ਲਈ ਕੀ ਔਖਾ? ਕੁਛ ਵੀ ਔਖਾ ਨਹੀਂ ਹੈ ਮੇਰੇ ਪ੍ਰਭੂ ਜੀ। ਜਦੋਂ ਤੁਸੀਂ ਇਸਰਾਈਲੀਆਂ ਨੂੰ ਮਿਸਰ ਦੀ ਗੁਲਾਮੀ ਦੇ ਵਿੱਚੋਂ ਕੱਢਿਆ ਮੇਰੇ ਪਿਤਾ ਪਰਮੇਸ਼ਵਰ ਜੀ, ਮੇਰੇ ਪਿਆਰੇ ਪ੍ਰਭੂ, ਉਥੇ ਜਿਹੜਾ ਸਮੁੰਦਰ, ਲਾਲ ਸਮੁੰਦਰ ਜਿਹੜਾ ਉਫਾਨ ਦੇ ਉੱਤੇ ਸੀਗਾ, ਜਿਹੜਾ ਪੂਰੇ ਸ਼ੋਰ ਦੇ ਵਿੱਚ ਸੀਗਾ, ਪੂਰੇ ਜ਼ੋਰ ਦੇ ਵਿੱਚ ਸੀਗਾ, ਜਿਹਦੀਆਂ ਲਹਿਰਾਂ ਚੜ੍ਹ ਚੜ੍ਹ ਕੇ ਆਉਂਦੀਆਂ ਸੀਗੀਆਂ, ਜਿਹੜਾ ਸੱਚੀ ਡਰਾਉਂਦਾ ਸੀਗਾ, ਮੇਰੇ ਖੁਦਾਵੰਦ ਖੁਦਾ, ਤੁਸੀਂ ਤਾਂ ਆਪਣੇ ਹੁਕਮ ਦੇ ਨਾਲ ਉਸ ਸਮੁੰਦਰ ਨੂੰ ਫਾੜ ਦਿੱਤਾ, ਉਸ ਸਮੁੰਦਰ ਦੇ ਪਾਣੀ ਦੀਆਂ ਦੀਵਾਰਾਂ ਬਣਾ ਦਿੱਤੀਆਂ ਮੇਰੇ ਪ੍ਰਭੂ। ਤੁਸੀਂ ਹਨੇਰੀਆਂ ਨੂੰ ਉੱਥੇ ਜਿਹੜੀਆਂ ਵਗਦੀਆਂ ਸੀ ਤੇਜ਼ ਹਵਾਵਾਂ, ਤੁਸੀਂ ਉਹਨਾਂ ਨੂੰ ਥੰਮ ਦਿੱਤਾ। ਐ ਮੇਰੇ ਖੁਦਾਵੰਦ ਖੁਦਾ, ਤੁਸੀਂ ਉਹਨਾਂ ਪਾਣੀਆਂ ਦੇ ਵਿੱਚੋਂ ਦੀ ਆਪਣੇ ਲੋਕਾਂ ਦੇ ਲਈ ਸੁੱਕਾ ਰਾਹ ਤਿਆਰ ਕਰ ਦਿੱਤਾ। ਤੁਹਾਡੀ ਪਰਜਾ ਮੇਰੇ ਪ੍ਰਭੂ ਉਸ ਰਾਹ ਥਾਣੀ ਲੰਘ ਗਈ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਔਰ ਉਹ ਵੈਰੀ ਜਿਹੜਾ ਤੁਹਾਡੇ ਲੋਕਾਂ ਦੀ ਜਾਨ ਲੈਣ ਨੂੰ ਪਿੱਛੇ ਪਿਆ ਸੀ, ਉਹਨਾਂ ਹੀ ਪਾਣੀਆਂ ਦੇ ਵਿੱਚ ਜਿਹੜੇ ਡਰਾਵਣੇ ਸੀ, ਜਿਹੜੇ ਜ਼ੋਰਦਾਰ ਸੀਗੇ, ਜਿਹੜੇ ਉਛਲਣ ਵਾਲੇ ਸੀਗੇ, ਤੁਸੀਂ ਉਹਨਾਂ ਹੀ ਪਾਣੀਆਂ ਦੇ ਵਿੱਚ ਉਹਨਾਂ ਵੈਰੀਆਂ ਦਾ ਨਾਸ਼ ਕੀਤਾ। ਐ ਮੇਰੇ ਖੁਦਾਵੰਦ ਖੁਦਾ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਵੀ ਮੇਰੇ ਪ੍ਰਭੂ ਮੈਂ ਉਹੀ ਪ੍ਰਾਰਥਨਾ ਕਰਦੀ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਅੱਜ ਵੀ ਤੁਸੀਂ ਉਸੇ ਸਾਮਰਥ ਨਾਲ ਭਰੇ ਹੋਏ ਪਰਮੇਸ਼ਵਰ ਆ ਮੇਰੇ ਖੁਦਾਵੰਦ ਖੁਦਾ। ਮੇਰੀ ਦੁਆ ਆ ਮੇਰੇ ਪ੍ਰਭੂ, ਅੱਜ ਵੀ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਜਿਹੜੇ ਸਮੁੰਦਰ ਸਾਨੂੰ ਉਛਲਦੇ ਹੋਏ ਤੇ ਡਰਾਵਣੇ ਨਜ਼ਰ ਆਉਂਦੇ ਆ, ਜਿਹੜੀਆਂ ਸਮੱਸਿਆਵਾਂ ਸਾਨੂੰ ਵੱਡੀਆਂ ਨਜ਼ਰ ਆਉਂਦੀਆਂ ਆ, ਜਿੱਥੋਂ ਦੀ ਨਿਕਲਣ ਦਾ ਸਾਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ, ਪਿੱਛੇ ਮੁੜਦੇ ਆ ਤੇ ਸਾਡੇ ਪਿੱਛੇ ਵੈਰੀ ਸਾਡੀ ਜਾਨ ਲੈਣ ਨੂੰ ਪਿਆ ਹੋਇਆ ਆ। ਐ ਮੇਰੇ ਖੁਦਾਵੰਦ ਖੁਦਾ, ਅੱਜ ਉਹਨਾਂ ਸਮੱਸਿਆ ਰੂਪੀ ਸਮੁੰਦਰਾਂ ਦੇ ਵਿੱਚ ਮੇਰੇ ਪ੍ਰਭੂ ਸਾਡੇ ਲਈ ਕੰਧਾਂ ਬਣਾ ਦਿਓ ਮੇਰੇ ਪ੍ਰਭੂ ਜੀ। ਅੱਜ ਸਾਨੂੰ ਉਹਨਾਂ ਸਮੱਸਿਆਵਾਂ ਦੇ ਵਿੱਚੋਂ ਦੀ ਸੁੱਕ ਪੁੱਕੇ ਲੰਘਾ ਕੇ ਲੈ ਜਾਓ ਮੇਰੇ ਪ੍ਰਭੂ। ਉਹ ਸਮੱਸਿਆਵਾਂ ਸਾਨੂੰ ਛੂਹ ਨਾ ਸਕਣ, ਜਿੱਦਾਂ ਉਸ ਸਮੁੰਦਰ ਦਾ ਪਾਣੀ ਇਸਰਾਈਲੀਆਂ ਨੂੰ ਛੂਹ ਨਾ ਸਕਿਆ। ਐ ਮੇਰੇ ਖੁਦਾਵੰਦ ਖੁਦਾ, ਇਹ ਸਮੱਸਿਆਵਾਂ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਆ, ਇਹ ਬਿਮਾਰੀਆਂ ਜਿਹੜੀਆਂ ਆਈਆਂ ਹੋਈਆਂ ਆ, ਇਹ ਸਾਨੂੰ ਛੂਹ ਨਾ ਸਕਣ ਮੇਰੇ ਖੁਦਾਵੰਦ ਖੁਦਾ। ਅਸੀਂ ਤੁਹਾਡੀ ਮਹਿਮਾ ਨੂੰ ਦੇਖੀਏ ਮੇਰੇ ਪਿਆਰੇ ਪ੍ਰਭੂ ਜੀ। ਇਹ ਸਮੱਸਿਆਵਾਂ ਦੇ ਸਮੁੰਦਰ ਫਟ ਜਾਣ ਔਰ ਸਾਡੇ ਲਈ ਰਸਤੇ ਤਿਆਰ ਹੋ ਜਾਣ ਮੇਰੇ ਪ੍ਰਭੂ। ਔਰ ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਸਾਡੇ ਪਿੱਛੇ ਸਾਡੀ ਜਾਨ ਲੈਣ ਦੇ ਲਈ ਪਈ ਆ ਮੇਰੇ ਪਿਤਾ ਪਰਮੇਸ਼ਵਰ ਜੀ, ਉਸੇ ਹੀ ਸਮੱਸਿਆਵਾਂ ਦੇ ਵਿੱਚ ਤੁਸੀਂ ਉਹਦਾ ਨਾਸ਼ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਵੱਡੇ ਮਿਰਕਲ ਨੂੰ ਦੇਖੀਏ, ਇਸ ਵੱਡੇ ਚਮਤਕਾਰ ਨੂੰ ਦੇਖੀਏ ਮੇਰੇ ਪਿਆਰੇ ਪ੍ਰਭੂ। ਤੁਸੀਂ ਤਾਂ ਚਿੰਨ੍ਹ ਪੈਦਾ ਕਰਨ ਵਾਲੇ ਪਰਮੇਸ਼ਵਰ ਆ ਮੇਰੇ ਪਿਆਰੇ ਪ੍ਰਭੂ ਯਿਸੂ ਜੀ। ਤੁਸੀਂ ਉਸ ਟੈਕਸ ਵਸੂਲਰ ਨੂੰ ਤੁਸੀਂ ਕਿਹਾ ਜਾ ਤੇ ਜਾ ਕੇ ਮੱਛੀ ਦੇ ਮੂੰਹ ਦੇ ਵਿੱਚ ਦੇਖ, ਤੇ ਉੱਥੇ ਤੁਸੀਂ ਮੱਛੀ ਦੇ ਮੂੰਹ ਦੇ ਵਿੱਚ ਉੱਥੇ ਪੈਸੇ ਪੈਦਾ ਕਰ ਦਿੱਤੇ ਮੇਰੇ ਪ੍ਰਭੂ। ਤੁਸੀਂ ਉਹ ਟੈਕਸ ਜਿਹੜਾ ਸੀਗਾ ਉਹ ਮੱਛੀ ਦੇ ਮੂੰਹ ਦੇ ਵਿੱਚ ਪਾ ਦਿੱਤਾ। ਤੁਸੀਂ ਇੱਕ ਚਿੰਨ੍ਹ ਦਿੱਤਾ ਮੇਰੇ ਪ੍ਰਭੂ ਕਿ ਸੱਚਮੁੱਚ ਤੁਸੀਂ ਮੁਕਤੀਦਾਤਾ ਪਰਮੇਸ਼ਵਰ, ਸਭ ਕੁਝ ਤੁਹਾਡੇ ਲਈ ਕਰਨਾ ਜਿਹੜਾ ਆ ਉਹ ਸੰਭਵ ਆ। ਪਾਣੀ ਦੀਆਂ ਚੀਜ਼ਾਂ ਵੀ ਤੁਹਾਡੇ ਹੁਕਮ ਦੇ ਵਿੱਚ ਆ, ਔਰ ਜਿੱਥੋਂ ਚਾਹੋ ਤੁਸੀਂ ਆਪਣੇ ਲੋਕਾਂ ਦੇ ਲਈ ਸਭ ਕੁਝ ਪੈਦਾ ਕਰਨ ਦੀ ਸਾਮਰਥ ਰੱਖਦੇ ਆ ਮੇਰੇ ਖੁਦਾਵੰਦ ਖੁਦਾ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਸ ਯੋਗ ਸਮਝਿਆ ਕਿ ਪ੍ਰਭੂ ਅਸੀਂ ਤੁਹਾਡੀ ਹਜ਼ੂਰੀ 'ਚ ਬੈਠ ਸਕੀਏ ਮੇਰੇ ਪਿਆਰੇ ਪ੍ਰਭੂ ਜੀ।
ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ ਅੱਜ ਮੇਰੇ ਪ੍ਰਭੂ ਆਪਣੇ ਚਾਹਣ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਚਿੰਨ੍ਹ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ, ਜਿਹੜੇ ਲੋਕ ਨਿਰਾਸ਼ ਹੋ ਚੁੱਕੇ ਆ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਚਿੰਨ੍ਹ ਆ ਜਾਣ ਕਿ ਪ੍ਰਭੂ ਤੁਸੀਂ ਇਹਨਾਂ ਨੂੰ ਛੁਟਕਾਰਾ ਦੇਣ ਵਾਲੇ ਪਰਮੇਸ਼ਵਰ ਆ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਇਹ ਤੁਹਾਡੇ ਜਲਾਲ ਨੂੰ ਦੇਖਣ, ਇਹ ਤੁਹਾਡੇ ਮੇਰੇ ਪ੍ਰਭੂ ਅਦਭੁਤ ਕੰਮਾਂ ਨੂੰ ਦੇਖਣ ਤੇ ਸਮਝਣ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਤੁਹਾਡੇ ਕੰਮਾਂ ਦੇ ਰਾਹੀਂ ਮੇਰੇ ਪ੍ਰਭੂ ਇਹਨਾਂ ਨੂੰ ਹੌਸਲਾ ਤੇ ਤਸੱਲੀ ਮਿਲੇ ਮੇਰੇ ਪਿਤਾ ਪਰਮੇਸ਼ਵਰ। ਤੁਹਾਡੇ ਕੰਮਾਂ ਦੇ ਰਾਹੀਂ ਮੇਰੇ ਪਿਤਾ ਪਰਮੇਸ਼ਵਰ ਜੀ ਇਹਨਾਂ ਦੇ ਇਰਾਦੇ ਹੋਰ ਬੁਲੰਦ ਹੋਣ ਮੇਰੇ ਪ੍ਰਭੂ ਜੀ, ਅਰੇ ਵੱਡੇ ਹੌਸਲੇ ਤੇ ਤਸੱਲੀ ਦੇ ਨਾਲ ਆਪਣੀਆਂ ਮੰਜ਼ਲਾਂ ਨੂੰ ਤੈਅ ਕਰਨ ਮੇਰੇ ਪ੍ਰਭੂ, ਆਪਣੇ ਰਾਹਾਂ ਦੇ ਵਿੱਚੋਂ ਖੁਸ਼ੀ ਦੇ ਨਾਲ ਆਪਣਾ ਸਫ਼ਰ ਖਤਮ ਕਰਨ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਮੈਂ ਧੰਨਵਾਦ ਕਰਦੀ, ਤੁਸੀਂ ਤਾਂ 12 ਸਾਲਾਂ ਦੀ ਰੋਗਣ ਨੂੰ ਸ਼ਿਫਾ ਦੇ ਦਿੱਤੀ ਮੇਰੇ ਪਿਆਰੇ ਪ੍ਰਭੂ ਜੀ। ਉਹਨੇ ਤਾਂ ਨਿਹਚਾ ਹੀ ਕੀਤੀ ਸੀਗੀ ਔਰ ਤੁਹਾਡੇ ਪੱਲੇ ਨੂੰ ਛੂਹ ਲਿਆ, ਔਰ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਮੇਰੇ ਅੰਦਰੋਂ ਸਾਮਰਥ ਨਿਕਲੀ ਆ। ਮੇਰੇ ਪਿਆਰੇ ਪ੍ਰਭੂ, ਭੀੜਾਂ ਤੁਹਾਡੇ ਉੱਤੇ ਡਿੱਗ ਰਹੀਆਂ ਸੀਗੀਆਂ, ਪਰ ਪਿਤਾ ਪਰਮੇਸ਼ਵਰ ਤੁਹਾਡੇ ਪੁੱਤਰ ਦੀ ਸਾਮਰਥ, ਜਿਹੜੀ ਤੁਸੀਂ ਆਪਣੀ ਸਾਮਰਥ ਆਪਣੇ ਪੁੱਤਰ ਯਿਸੂ ਜੀ ਦੇ ਅੰਦਰ ਪਾਈ, ਉਸ ਸਾਮਰਥ ਨੂੰ ਛੂਹ ਲੈਣ ਦੇ ਨਾਲ ਹੀ ਉਹ ਰੋਗਣ ਚੰਗੀ ਹੋ ਗਈ। ਤੇ ਮੇਰੇ ਪਿਆਰੇ ਪ੍ਰਭੂ ਜੀ, ਅੱਜ ਬਹੁਤ ਸਾਰੇ ਭੈਣ ਭਰਾ ਮੇਰੇ ਪ੍ਰਭੂ, ਤੁਹਾਡੇ ਧੀਆਂ ਪੁੱਤਰ ਮੇਰੇ ਪਿਤਾ ਪਰਮੇਸ਼ਵਰ ਉਸ ਰੋਗਣ ਦੀ ਨਿਆਈਂ ਕੁੱਬੇ ਹੋ ਚੁੱਕੇ ਆ। ਉਹਨਾਂ ਦੇ ਨੇੜਿਓਂ ਉਹਨਾਂ ਦੀਆਂ ਸਮੱਸਿਆਵਾਂ ਦੀ ਤੇ ਬੇਪਰਤੀਤੀ ਦੀ ਮੇਰੇ ਪ੍ਰਭੂ ਦੁਰਗੰਧ ਆਉਂਦੀ ਆ। ਅੱਜ ਮੈਂ ਪ੍ਰਾਰਥਨਾ ਕਰਦੀ ਮੇਰੇ ਪ੍ਰਭੂ ਜੀ, ਉਹ ਵੱਡੀ ਨਿਹਚਾ ਜਿਹੜੀ ਉਸ ਕੁੱਬੀ ਔਰਤ ਦੇ ਅੰਦਰ ਆ ਗਈ ਮੇਰੇ ਪ੍ਰਭੂ ਜੀ, ਉਹ ਤੁਹਾਡੇ ਧੀਆਂ ਪੁੱਤਰਾਂ ਦੇ ਅੰਦਰ ਆਏ, ਤੁਹਾਡੇ ਲੋਕਾਂ ਦੇ ਅੰਦਰ ਆਏ। ਉਸ ਨਿਹਚਾ ਦੇ ਨਾਲ ਮੇਰੇ ਪ੍ਰਭੂ ਯਿਸੂ ਮਸੀਹ ਜੀ ਦਾ ਜਦੋਂ ਅੱਜ ਉਹ ਪੱਲਾ ਛੂਹ ਲੈਣ ਮੇਰੇ ਪ੍ਰਭੂ, ਅੱਜ ਜਦੋਂ ਪ੍ਰਾਰਥਨਾ ਕਰਦਿਆਂ ਹੀ ਉਹ ਆਪਣਾ ਹੱਥ ਵਧਾਉਣ ਔਰ ਆਤਮਾ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਪੱਲੇ ਨੂੰ ਛੂਹ ਲੈਣ, ਅੱਜ ਆਤਮਾ ਦੇ ਵਿੱਚ ਮੇਰੇ ਪ੍ਰਭੂ ਤੁਹਾਡੇ ਸਾਮਰਥ ਨੂੰ ਛੂਹਣ ਤੇ ਤੁਹਾਡਾ ਸਾਮਰਥ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕਰੇ ਮੇਰੇ ਪਿਆਰੇ ਪ੍ਰਭੂ ਜੀ। ਉਹਨਾਂ ਦੇ ਆਤਮਾ ਦਾ ਕੁੱਬਾਪਣ ਦੂਰ ਹੋ ਜਾਏ, ਉਹਨਾਂ ਦੇ ਮਨ ਦਾ ਕੁੱਬਾਪਣ ਦੂਰ ਹੋ ਜਾਏ ਮੇਰੇ ਪ੍ਰਭੂ ਜੀ। ਔਰ ਉਹ ਬਿਮਾਰੀਆਂ ਜਿਹੜੀਆਂ ਕਈ ਵਰਿਆਂ ਤੋਂ ਉਹਨਾਂ ਦੇ ਜਿਸਮ ਨੂੰ ਚੁੰਬੜੀਆਂ ਹੋਈਆਂ ਆ, ਉਹ ਬਿਮਾਰੀਆਂ ਜਿਨ੍ਹਾਂ ਦਾ ਕਰਕੇ ਉਹ ਕਿਧਰੇ ਆ ਜਾ ਨਹੀਂ ਸਕਦੇ, ਉਹ ਬਿਮਾਰੀਆਂ ਜਿਹੜੀਆਂ ਉਹਨਾਂ ਨੂੰ ਬਹੁਤ ਮਜਬੂਰ ਕੀਤਾ ਆ ਜਿਨ੍ਹਾਂ ਨੇ, ਅੱਜ ਮੇਰੇ ਪ੍ਰਭੂ ਜਦੋਂ ਉਹ ਆਤਮਾ ਦੇ ਵਿੱਚ ਆਪਣਾ ਹੱਥ ਵਧਾਉਣ, ਤੁਹਾਡੇ ਪੱਲੇ ਨੂੰ ਛੂਹਣ, ਤਾਂ ਉਸ ਕੁੱਬੀ ਔਰਤ ਦੀ ਨਿਆਈਂ ਉਹ ਸ਼ਿਫਾ ਪਾ ਲੈਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਐ ਮੇਰੇ ਖੁਦਾਵੰਦ ਖੁਦਾ, ਅੱਜ ਆਪਣੇ ਲੋਕਾਂ ਨੂੰ ਸ਼ਿਫਾ ਦਿਓ ਮੇਰੇ ਪ੍ਰਭੂ। ਤੁਸੀਂ ਅੱਜ ਮੌਜਜ਼ਾ ਕਰ ਦਿਓ ਮੇਰੇ ਪ੍ਰਭੂ ਜੀ, ਮੰਜਿਆਂ ਤੇ ਪਏ ਹੋਏ ਉੱਠ ਖਲੋਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ।
ਕੁਰਸੀਆਂ ਦੇ ਉੱਤੇ ਬੈਠ ਕੇ ਜਿਹੜੇ ਸਫ਼ਰ ਕਰਦੇ ਆ, ਜਿਹੜੇ ਵੀਲ ਚੇਅਰਸ ਦੇ ਉੱਤੇ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਬਿਮਾਰੀ ਦੀਆਂ ਕੁਰਸੀਆਂ ਤੋਂ ਉੱਠ ਖਲੋਣ। ਮੇਰੇ ਪ੍ਰਭੂ, ਕੈਂਸਰ ਦੇ ਰੋਗੀਆਂ ਨੂੰ ਸ਼ਿਫਾ ਦੇ ਦਿਓ, ਸਗੋਂ ਹਰ ਪ੍ਰਕਾਰ ਦੇ ਰੋਗੀਆਂ ਨੂੰ ਮੇਰੇ ਪ੍ਰਭੂ ਜੀ, ਜਿਹੜੇ ਸ਼ਿਫਾ ਦੇ ਲਈ ਤੁਹਾਡੀ ਹਜ਼ੂਰੀ 'ਚ ਪੁਕਾਰਦੇ ਆ, ਅੱਜ ਉਹਨਾਂ ਰੋਗੀਆਂ ਨੂੰ ਸ਼ਿਫਾ ਦਿਓ ਮੇਰੇ ਪਿਆਰੇ ਪ੍ਰਭੂ ਜੀ। ਮੈਂ ਪ੍ਰਾਰਥਨਾ ਕਰਦੀ ਆਪਣੇ ਲੋਕਾਂ ਨੂੰ ਮੇਰੇ ਪ੍ਰਭੂ ਜੀ, ਇਹਨਾਂ ਭਿਆਨਕ ਸਮਿਆਂ ਦੇ ਵਿੱਚ ਮੇਰੇ ਪ੍ਰਭੂ ਸੰਭਾਲ ਕੇ ਰੱਖਣਾ ਮੇਰੇ ਪ੍ਰਭੂ, ਇਸ ਮਹਾਮਾਰੀ ਤੋਂ ਬਚਾ ਕੇ ਰੱਖਿਓ ਮੇਰੇ ਪ੍ਰਭੂ ਜੀ। ਤੁਹਾਡੇ ਲੋਕਾਂ ਦਾ ਅੰਦਰ ਬਾਹਰ ਮਜ਼ਬੂਤ ਹੋਵੇ ਮੇਰੇ ਪ੍ਰਭੂ, ਤੁਹਾਡੇ ਲੋਕਾਂ ਦਾ ਈਮਾਨ ਮਜ਼ਬੂਤ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡੇ ਲੋਕ ਮੇਰੇ ਪ੍ਰਭੂ ਨਿਹਚਾ ਦੇ ਯੋਧੇ, ਸੂਰਬੀਰ ਤੇ ਧਨੀ ਬਣ ਜਾਣ ਮੇਰੇ ਪ੍ਰਭੂ, ਔਰ ਜਿਹੜੇ ਤੁਹਾਡੇ ਉੱਤੇ ਈਮਾਨ ਰੱਖਣ ਮੇਰੇ ਪ੍ਰਭੂ, ਉਹ ਸ਼ਰਮਿੰਦੇ ਨਾ ਹੋਣ ਪਰ ਫਤਿਹ ਨੂੰ ਪ੍ਰਾਪਤ ਕਰਨ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪਿਆਰੇ ਪ੍ਰਭੂ। ਐ ਮੇਰੇ ਖੁਦਾਵੰਦ ਖੁਦਾ, ਤੁਹਾਡੇ ਮੌਜਜ਼ੇ ਛੋਟੇ ਨਹੀਂ ਆ ਮੇਰੇ ਪ੍ਰਭੂ ਜੀ, ਤੁਹਾਡੇ ਮੌਜਜ਼ੇ ਬਹੁਤ ਵੱਡੇ ਆ ਮੇਰੇ ਪ੍ਰਭੂ। ਯਿਸੂ ਮਸੀਹ ਨੇ 5 ਰੋਟੀਆਂ ਤੇ 2 ਮੱਛੀਆਂ ਲੈ ਕੇ 5000 ਨੂੰ ਰਜ਼ਾ ਦਿੱਤਾ ਔਰ ਪਿੱਛੇ 12 ਟੋਕਰਿਆਂ ਦੇ ਵਿੱਚ ਬਰਕਤ ਬਚ ਗਈ ਮੇਰੇ ਪਿਆਰੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਮੇਰੇ ਪਿਤਾ ਪਰਮੇਸ਼ਵਰ ਜੀ, ਅੱਜ ਫਿਰ ਤੋਂ ਇਦਾਂ ਹੀ ਹੋ ਜਾਵੇ ਮੇਰੇ ਪ੍ਰਭੂ ਜੀ। ਸਾਡੇ ਘਰ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਨੂੰ ਅਸੀਂ ਸਵਰਗ ਵੱਲ ਨੂੰ ਚੱਕਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਉਹ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਇਸ ਘਰ ਦੀ ਹਰੇਕ ਵਸਤੂ ਦੇ ਉੱਤੇ ਤੁਹਾਡੀ ਬਰਕਤ ਆ ਜਾਏ ਮੇਰੇ ਖੁਦਾਵੰਦ ਖੁਦਾ, ਔਰ ਇਹ ਕਦੀ ਵੀ ਨਾ ਮੁੱਕਣ ਵਾਲੀਆਂ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਇਹ ਬਰਕਤਾਂ ਮੇਰੇ ਪ੍ਰਭੂ ਟੋਕਰਿਆਂ ਦੇ ਵਿੱਚ ਬਦਲ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪਿਆਰੇ ਪ੍ਰਭੂ। ਤੁਸੀਂ ਸਾਨੂੰ ਵਰਤਣ ਨਾਲੋਂ ਵੱਧ ਦਿੱਤਾ ਮੇਰੇ ਪ੍ਰਭੂ ਜੀ, ਤੁਸੀਂ ਸਾਡੇ ਪਹਿਨਣ ਨਾਲੋਂ ਵੱਧ ਦਿੱਤਾ, ਤੁਸੀਂ ਸਾਡੇ ਖਾਣ ਨਾਲੋਂ ਜ਼ਿਆਦਾ ਸਾਨੂੰ ਦਿੱਤਾ ਮੇਰੇ ਪ੍ਰਭੂ। ਤੁਸੀਂ ਸਾਨੂੰ ਮੰਗਣ ਵਾਲੇ ਨਹੀਂ, ਤੁਸੀਂ ਤਾਂ ਸਾਨੂੰ ਵੰਡਣ ਵਾਲੇ ਬਣਾ ਦਿੱਤਾ ਮੇਰੇ ਪ੍ਰਭੂ। ਮੈਂ ਦਿਲ ਦੀ ਗਹਿਰਾਈ ਤੋਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ, ਤੁਹਾਡੀ ਇਸ ਬਰਕਤ ਦੇ ਲਈ, ਰਹਿਮਤ ਦੇ ਲਈ ਮੇਰੇ ਪਿਤਾ ਪਰਮੇਸ਼ਵਰ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਤੁਹਾਡੇ ਇਹਨਾਂ ਮੌਜਜ਼ਿਆਂ ਨੂੰ ਮੇਰੇ ਪ੍ਰਭੂ, ਤੁਹਾਡੇ ਚਿੰਨ੍ਹ ਤੇ ਚਮਤਕਾਰਾਂ ਨੂੰ ਅਸੀਂ ਮੰਗਦੇ ਹਾਂ, ਅਸੀਂ ਪ੍ਰਾਰਥਨਾ ਕਰਦੇ ਸਾਡੀ ਕਲੀਸਿਆ ਦੇ ਵਿੱਚ ਤੁਹਾਡਾ ਆਤਮਾ ਮੇਰੇ ਪ੍ਰਭੂ ਚਿੰਨ੍ਹ ਤੇ ਚਮਤਕਾਰ ਕਰੇ ਮੇਰੇ ਪ੍ਰਭੂ ਜੀ। ਤੁਹਾਡਾ ਆਤਮਾ ਮੇਰੇ ਪ੍ਰਭੂ ਰੋਗੀਆਂ ਨੂੰ ਛੂ ਕੇ ਚੰਗਿਆਂ ਕਰੇ ਮੇਰੇ ਪ੍ਰਭੂ ਜੀ। ਤੁਹਾਡਾ ਆਤਮਾ ਮੇਰੇ ਪ੍ਰਭੂ ਤੁਹਾਡੇ ਲੋਕਾਂ ਦੀਆਂ ਜ਼ਰੂਰਤਾਂ ਨੂੰ ਮੇਰੇ ਪ੍ਰਭੂ ਮੌਜਜ਼ਾਤਾਂ ਦੇ ਰਾਹੀਂ ਪੂਰੀਆਂ ਕਰਦੇ ਮੇਰੇ ਪ੍ਰਭੂ ਜੀ। ਔਰ ਸਭ ਤੋਂ ਵੱਡਾ ਮੌਜਜ਼ਾ ਹੋ ਜਾਏ ਮੇਰੇ ਪ੍ਰਭੂ ਕਿ ਸਾਡੇ ਪਰਿਵਾਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਬਚਾਏ ਜਾਣ ਮੇਰੇ ਪ੍ਰਭੂ, ਸਾਡੇ ਘਰਾਣੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਬਚਾਏ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਉਸ ਤੋਂ ਵੀ ਵੱਡਾ ਮੌਜਜ਼ਾ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਕਿ ਸਾਡਾ ਨਾਮ ਜੀਵਨ ਦੀ ਪੋਥੀ ਦੇ ਵਿੱਚ ਲਿਖਿਆ ਜਾਏ, ਅਸੀਂ ਸਵਰਗ ਨੂੰ ਜਾਣ ਵਾਲੇ ਬਣ ਜਾਈਏ। ਔਰ ਮੇਰੇ ਪਿਤਾ ਪਰਮੇਸ਼ਵਰ ਜੀ, ਪ੍ਰਾਰਥਨਾ ਕਰਦੇ ਹਾਂ ਸਾਨੂੰ ਨਰਕ ਦੀ ਭਿਆਨਕ ਅੱਗ ਤੋਂ ਬਚਾ ਲਓ ਮੇਰੇ ਪ੍ਰਭੂ, ਸਾਨੂੰ ਨਾਸ਼ ਹੋਣ ਤੋਂ ਬਚਾ ਲਓ ਮੇਰੇ ਪ੍ਰਭੂ ਜੀ।
ਔਰ ਇਹਨਾਂ ਔਖਿਆਂ ਸਮਿਆਂ ਦੇ ਵਿੱਚ ਮੇਰੇ ਪ੍ਰਭੂ ਆਪਣਾ ਹਿੰਮਤ, ਜ਼ੋਰ ਤੇ ਬਲ ਦੇ ਕੇ, ਆਪਣੇ ਆਤਮਾ ਦਾ ਮਸਹ ਤੇ ਅਨੁਗ੍ਰਹਿ ਦੇ ਕੇ, ਗਿਆਨ, ਸਮਝ ਤੇ ਪ੍ਰਕਾਸ਼ ਦਾ ਆਤਮਾ ਦੇ ਕੇ ਮੇਰੇ ਪਿਤਾ ਪਰਮੇਸ਼ਵਰ ਜੀ ਸਾਨੂੰ ਸੰਭਾਲ ਕੇ ਰੱਖਣਾ, ਬਚਾ ਕੇ ਰੱਖਣਾ ਮੇਰੇ ਪ੍ਰਭੂ। ਔਰ ਬਹੁਤਿਆਂ ਦੇ ਲਈ ਮੇਰੇ ਪਿਤਾ ਪਰਮੇਸ਼ਵਰ ਜੀ ਅਸੀਂ ਇੱਕ ਸਹੀ ਦਿਸ਼ਾ ਨਿਰਦੇਸ਼ ਦੇਣ ਵਾਲੇ ਬਣ ਸਕੀਏ ਮੇਰੇ ਪ੍ਰਭੂ, ਇੱਕ ਚੰਗਾ ਨਮੂਨਾ ਸਾਬਤ ਹੋ ਸਕੀਏ। ਆਓ ਮੇਰੇ ਖੁਦਾਵੰਦ ਖੁਦਾ, ਸਾਡੀਆਂ ਦੁਆਵਾਂ ਨੂੰ ਸੁਣੋ ਤੇ ਕਬੂਲ ਕਰੋ। ਇਹ ਸਾਰੀ ਪ੍ਰਾਰਥਨਾ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੇ ਕੋਲੋਂ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ ਦੇ ਵਿੱਚ ਸਭ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ। The Open Door Church Jesus Healing Ministry ਦੇ ਵੱਲੋਂ ਅਸੀਂ ਆਪ ਸਭ ਜੀ ਦੀ ਸੁੱਖ, ਸਲਾਮਤੀ, ਸ਼ਾਂਤੀ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੇ ਕੋਲੋਂ ਮੰਗਦੇ ਹਾਂ। ਆਮੀਨ, ਆਮੀਨ।